ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਸਾਰਾ ਸੰਸਾਰ ਹੀ ਸੁੱਖਾਂ ਵਾਸਤੇ ਕੋਸ਼ਿਸ਼ ਕਰਦਾ ਹੈ। ਕੋਈ ਵੀ ਬੰਦਾ ਦੁਨੀਆ ਵਿੱਚ ਐਸਾ ਨਹੀਂ ਜਿਹੜਾ ਕਹੇ ਮੈਨੂੰ ਦੁੱਖ ਪ੍ਰਾਪਤ ਹੋਵੇ। ਸੁੱਖ ਇੱਕ ਐਸਾ ਪਰਛਾਵਾਂ ਹੈ, ਜਿਉਂ-ਜਿਉਂ ਇਸ ਦੇ ਵੱਲ ਨੂੰ ਦੌੜੋ, ਇਹ ਸਾਡੇ ਤੋਂ ਅੱਗੇ ਤੋਂ ਅੱਗੇ ਤੁਰਿਆ ਜਾਂਦਾ ਹੈ, ਹੱਥ ਹੀ ਨਹੀਂ ਆਉਂਦਾ। ਬੜਾ ਯਤਨ ਕੀਤਾ ਸੰਸਾਰ ਨੇ, ਪ੍ਰਕਿਰਤੀ ਦੀਆਂ ਵੱਡੀਆਂ ਤੋਂ ਵੱਡੀਆਂ ਖੋਜਾਂ ਕਰਕੇ ਬਹੁਤ ਵੱਡੀਆਂ ਸੁੱਖ ਵਾਲੀਆਂ ਚੀਜ਼ਾਂ ਪੈਦਾ ਕੀਤੀਆਂ। ਪਹਿਲਾਂ ਬਾਹਰ ਦੀ ਦੁਨੀਆ ਵਿੱਚ ਜਾਣਾ ਬੜਾ ਮੁਸ਼ਕਿਲ ਸੀ। ਅਮਰੀਕਾ ਵਿੱਚ ਜਾਣ ਨੂੰ ਕਿੰਨੇ ਸਾਲ ਲੱਗਦੇ ਸਨ ਇਨਸਾਨ ਨੂੰ, ਪਰ ਹੁਣ ਕੁਝ ਘੰਟਿਆਂ ਦੇ ਅੰਦਰ ਹੀ ਅਸੀਂ ਉੱਥੇ ਜਾ ਸਕਦੇ ਹਾਂ ਅਤੇ ਉਹ ਸਾਡੇ ਕੋਲ ਆ ਸਕਦੇ ਹਨ। ਤੇਜ਼ ਸਵਾਰੀਆਂ ਸਭ ਦੇ ਕੋਲ ਹਨ। ਵਾਹਿਗੁਰੂ ਨੇ ਇਹ ਦਾਤਾਂ ਸਭ ਨੂੰ ਬਖਸ਼ੀਆਂ। ਕਿਸੇ ਕੋਲ ਛੋਟੀ ਅਤੇ ਕਿਸੇ ਕੋਲ ਵੱਡੀ, ਪਰ ਫਿਰ ਵੀ ਸੁੱਖ ਕਿਸੇ ਨੂੰ ਨਾ ਆਇਆ। ਇਹ ਬੇਚੈਨੀ ਕਿਉਂ ਵੱਧਦੀ ਜਾਂਦੀ ਹੈ? ਕਿਉਂ ਇਹ ਵਾਸ਼ਨਾਵਾਂ ਪੂਰੀਆਂ ਨਹੀਂ ਹੁੰਦੀਆਂ? ਤਾਂ ਮਹਾਰਾਜ ਫਰਮਾਨ ਕਰਦੇ ਹਨ, ਇਸ ਕਰਕੇ ਬੇਚੈਨੀ ਵੱਧਦੀ ਹੈ ਕਿਉਂਕਿ ਜਿਸ ਚੀਜ਼ ਵੱਲ ਲੱਗਿਆ ਹੋਇਆ ਹੈ ਇਨਸਾਨ, ਉਹ ਐਸੀ ਚੀਜ਼ ਹੈ ਜਿਸ ਵਿੱਚ ਸੁੱਖ ਹੈ ਹੀ ਨਹੀਂ। ਜਿਵੇਂ ਰੇਤੇ ਵਿੱਚੋਂ ਕੋਈ ਤੇਲ ਕੱਢਣਾ ਚਾਹੇ ਤਾਂ ਨਹੀਂ ਨਿਕਲੇਗਾ, ਇਸੇ ਤਰ੍ਹਾਂ ਭੋਗਾਂ ਵਿੱਚੋਂ ਇਨਸਾਨ ਸੁੱਖ ਤਾਂ ਲੱਭਦਾ ਹੈ, ਪਰ ਸੁੱਖ ਹੈ ਹੀ ਨਹੀਂ, ਉਹਨਾਂ ਵਿੱਚ ਤਾਂ ਦੁੱਖ ਹੀ ਦੁੱਖ ਹੈ। ਇਹ ਵਾਸ਼ਨਾਵਾਂ ਹੀ ਇਨਸਾਨ ਨੂੰ ਧੋਖਾ ਦਿੰਦੀਆਂ ਹਨ, ਪਰਮੇਸ਼ਵਰ ਦੇ ਨਾਲੋਂ ਇਸ ਨੂੰ ਤੋੜਦੀਆਂ ਤੁਰੀਆਂ ਜਾਂਦੀਆਂ ਹਨ। ਜਿੰਨੀਆਂ ਜ਼ਿਆਦਾ ਚੀਜ਼ਾਂ ਵੱਧ ਜਾਂਦੀਆਂ ਹਨ, ਜਿੰਨੀਆਂ ਸਹੂਲਤਾਂ ਵੱਧ ਜਾਂਦੀਆਂ ਹਨ, ਜਿੰਨੇ ਮਨੋਰੰਜਨ ਵੱਧਦੇ ਹਨ, ਪਰਮੇਸ਼ਵਰ ਨਾਲੋਂ ਦੂਰ ਕਰਦੇ ਚਲੇ ਜਾਂਦੇ ਹਨ। ਪਹਿਲਾਂ ਟੈਲੀਵਿਜ਼ਨ ਨਹੀਂ ਸੀ ਹੁੰਦਾ, ਲੋਕ ਕਹਿੰਦੇ ਸਨ ਟੈਲੀਵਿਜ਼ਨ ਹੋਵੇ। ਹੌਲੀ ਹੌਲੀ ਟੈਲੀਵਿਜ਼ਨ ਆ ਗਈ ਤਾਂ ਵੀ ਮਨ ਨਾ ਰੱਜਿਆ, ਕਹਿਣ ਲੱਗੇ ਕੇਬਲ ਟੀਵੀ ਹੋਣਾ ਚਾਹੀਦਾ ਹੈ। ਕੇਬਲ ਟੀਵੀ ਵੀ ਆ ਗਿਆ, ਕਈ ਕਈ ਚੈਨਲ ਆਉਂਦੇ ਹਨ ਹਰੇਕ ਘਰ ਵਿੱਚ, ਉਸ ਵਿੱਚ ਵੀ ਸੁੱਖ ਨਹੀਂ। ਫਿਰ ਦੁਨੀਆ ਕਹਿਣ ਲੱਗੀ ਐਸੀ ਡਿਸ਼ ਚਾਹੀਦੀ ਹੈ ਜਿਸ ਦੇ ਵਿੱਚ ਸਾਰੀ ਦੁਨੀਆ ਬਾਰੇ ਆ ਜਾਵੇ। ਪਰ ਗੁਰੂ ਮਹਾਰਾਜ ਤਾਂ ਕਹਿੰਦੇ ਹਨ, ਤੇਰੀਆਂ ਅੱਖਾਂ ਦੇਖਦੇ ਦੇਖਦੇ ਥੱਕ ਜਾਣਗੀਆਂ, ਪਰ ਤੇਰੇ ਅੰਦਰ ਸੁੱਖ ਦੀ ਪ੍ਰਾਪਤੀ ਨਹੀਂ ਹੋਗੀ। ਅੱਖੀਂ ਵੇਖ ਨ ਰੱਜੀਆਂ ਬਹੁ ਰੰਗ ਤਮਾਸੇ, ਉਸਤਤ ਨਿੰਦਾ ਕੰਨ ਸੁਨ ਰੋਵੰਤੇ ਹਾਸੇ। ਸਾਦੀ ਜੀਭ ਨ ਰੱਜਿਆ ਕਰ ਭੋਗ ਬਿਲਾਸੇ, ਨੱਕ ਨ ਰੱਜਾ ਵਾਸ ਲੈ ਦੁਰਗੰਧ ਸੁਵਾਸੇ। ਰੱਜ ਨ ਕੋਈ ਜੀਵਿਆ ਕੂੜੇ ਪਰਵਾਸੇ, ਪੀਰ ਮੁਰੀਦਾਂ ਪਿਰਹੜੀ ਸੱਚੀ ਰਹਿ ਰਾਸੇ। ਜਿੰਨੇ ਚਾਹੇ ਗਾਣੇ ਸੁਣ ਲਵੋ, ਕੰਨ ਨਹੀਂ ਰੱਜਦੇ। ਗੁਰੂ ਮਹਾਰਾਜ ਤਾਂ ਇਹੀ ਫਰਮਾਨ ਕਰਦੇ ਹਨ ਕਿ ਇਨਸਾਨ ਸੁੱਖ ਤਾਂ ਮੰਗਦਾ ਹੈ, ਪਰ ਜਿੰਨਾ ਸੁੱਖ ਮੰਗਦਾ ਹੈ ਓਨਾ ਹੀ ਇਸ ਦਾ ਪੈਰ ਦੁੱਖ ਵੱਲ ਵੱਧਦਾ ਹੈ, ਕਿਉਂਕਿ ਸੁੱਖ ਵਾਲੀ ਚੀਜ਼ ਜਿੱਥੇ ਹੋਵੇ ਉੱਥੋਂ ਹੀ ਸੁੱਖ ਪ੍ਰਾਪਤ ਹੁੰਦਾ ਹੈ। ਇਸ ਤੋਂ ਤਾਂ ਇਹੀ ਜ਼ਾਹਿਰ ਹੈ ਕਿ ਸੁੱਖ ਨਹੀਂ ਹੈ ਇਹਨਾਂ ਚੀਜ਼ਾਂ ਦੇ ਅੰਦਰ। ਨਾਨਕ ਦੁਖੀਆ ਸਭ ਸੰਸਾਰ। ਦੁਨੀਆ ਦਾ ਅਧਿਐਨ ਕਰਕੇ ਗੁਰੂ ਮਹਾਰਾਜ ਨੇ ਫਰਮਾਇਆ ਕਿ ਇਸ ਦੁਨੀਆ ਦੇ ਅੰਦਰ ਕੋਈ ਸੁਖੀ ਹੈ ਹੀ ਨਹੀਂ। ਤਾਂ ਕੋਈ ਐਸੀ ਅਵਸਥਾ ਹੈ, ਕੋਈ ਐਸੀ ਜਗ੍ਹਾ ਹੈ ਜਿੱਥੇ ਦੁੱਖ ਦਾ ਨਾਮ ਹੀ ਨਾ ਹੋਵੇ? ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਉਂਦਾ ਹੈ, ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਏਕੈ ਏਕੀ ਨੇਤੈ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੇਤੈ। ਪਰ ਇੱਕ ਅਵਸਥਾ ਹੈ ਜਿੱਥੇ ਦੁੱਖ ਹੈ ਹੀ ਨਹੀਂ, ਨਾਮ ਨਿਸ਼ਾਨ ਹੀ ਨਹੀਂ ਦੁੱਖ ਦਾ। ਪਰ ਗੁਰੂ ਮਹਾਰਾਜ ਕਹਿੰਦੇ ਹਨ, ਇੰਨੀਆਂ ਪ੍ਰਾਪਤੀਆਂ ਤੋਂ ਬਾਅਦ ਵੀ ਉਸ ਅਵਸਥਾ ਦਾ ਅਸੀਂ ਮੁਕਾਬਲਾ ਕਰਕੇ ਦੱਸ ਰਹੇ ਹਾਂ ਜਿਹੜਾ ਪਰਮੇਸ਼ਵਰ ਦੇ ਪਿਆਰਿਆਂ ਨੂੰ ਹੁੰਦਾ ਹੈ, ਜਿਨ੍ਹਾਂ ਦੀ ਯਾਦ ਵਿੱਚ ਵਾਹਿਗੁਰੂ ਹਰ ਵਕਤ ਵਸਿਆ ਹੁੰਦਾ ਹੈ। ਉਹਨਾਂ ਦੀ ਅਵਸਥਾ ਦੇ ਮੁਕਾਬਲੇ ਹਰ ਤਰ੍ਹਾਂ ਦਾ ਸੁੱਖ ਪਾ ਕੇ ਵੀ ਇਨਸਾਨ ਇੱਕ ਵਿਸ਼ਟਾ ਦੇ ਕੀੜੇ ਵਰਗਾ ਹੈ, ਕਿਉਂਕਿ ਸ਼ਾਂਤੀ ਨਾਮ ਤੋਂ ਬਗੈਰ ਨਹੀਂ ਆਉਂਦੀ। ਕਿਉਂਕਿ ਪਦਾਰਥ ਜਿੰਨੇ ਪ੍ਰਾਪਤ ਕਰ ਲਓ, ਅਗਾਹਾਂ ਲੋਚਾਂ ਉਹਨਾਂ ਦੀਆਂ ਦੁੱਗਣੀਆਂ ਲੱਗ ਜਾਂਦੀਆਂ ਹਨ ਜਾਂ ਚੌਗੁਣੀਆਂ ਲੱਗ ਜਾਂਦੀਆਂ ਹਨ, ਸਬਰ ਨਹੀਂ ਆਉਂਦਾ। ਇੱਕ ਅੱਗ ਜਲ ਪੈਂਦੀ ਹੈ ਜਿਸ ਨੂੰ ਤ੍ਰਿਸ਼ਨਾ ਦੀ ਅੱਗ ਕਹਿੰਦੇ ਹਨ। ਕਿਸੇ ਨੇ ਕਰੋੜ ਜੋੜਿਆ ਤਾਂ ਲੱਖ ਕਰੋੜ ਚਾਹੀਦਾ ਹੈ, ਲੱਖ ਕਰੋੜ ਹੋ ਗਿਆ ਤਾਂ ਖਰਬਾਂ ਚਾਹੀਦਾ ਹੈ। ਮਨ ਤਾਂ ਠਹਿਰਦਾ ਹੀ ਨਹੀਂ, ਪਰੇ ਪਰੇ ਹੀ ਤੁਰਿਆ ਜਾਂਦਾ ਹੈ। ਅਤੇ ਜਿੱਥੇ ਐਸੀ ਤ੍ਰਿਸ਼ਨਾ ਦਾ ਰੋਗ ਲੱਗ ਜਾਏ, ਉੱਥੇ ਫਿਰ ਸੁੱਖਾਂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਸਾਰੀ ਦੁਨੀਆ ਦਾ ਰਾਜ ਹਾਸਲ ਕਰਕੇ ਵੀ ਇਹ ਤ੍ਰਿਸ਼ਨਾ ਨਹੀਂ ਮੁੱਕਦੀ। ਤ੍ਰਿਸ਼ਨਾ ਕੇਵਲ ਉਹਨਾਂ ਦੀ ਮੁੱਕਦੀ ਹੈ ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਵਸ ਜਾਂਦਾ ਹੈ ਅਤੇ ਮਨ ਸ਼ਾਂਤ ਹੋ ਜਾਂਦਾ ਹੈ। ਸਾਡੀ ਅੱਜ ਦੀ ਸਿਕੰਦਰ ਅਤੇ ਪਾਰਸ ਦੀ ਸਾਖੀ ਵੀ ਇਸੇ ਤਰ੍ਹਾਂ ਦੀ ਸੇਧ ਦਿੰਦੀ ਹੈ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਕੰਦਰ ਯੂਨਾਨ ਦਾ ਰਾਜਾ ਸੀ। ਦੁਨੀਆ ਤੇ ਹਮਲਾ ਕੀਤਾ, ਮਾਸਕੋ ਤੱਕ ਫਤਿਹ ਹਾਸਲ ਕਰ ਲਈ। ਯੂਰਪ, ਜਰਮਨ ਵਗੈਰਾ ਸਾਰੀਆਂ ਜਿਹੜੀਆਂ ਛੋਟੀਆਂ-ਛੋਟੀਆਂ ਸਟੇਟਾਂ ਸਨ, ਸਾਰੀਆਂ ਫਤਿਹ ਕਰ ਲਈਆਂ। ਜਦੋਂ ਹਿੰਦੁਸਤਾਨ ਵਿੱਚ ਆਇਆ, ਇੱਥੇ ਅੰਬੀ ਰਾਜੇ ਨਾਲ ਉਸਦੀ ਲੜਾਈ ਹੋਈ ਅਤੇ ਫਿਰ ਪਾਰਸ ਨਾਲ ਹੋਈ। ਪਾਰਸ ਕੋਲ ਆ ਕੇ ਇਸ ਦੀ ਮਿੱਤਰਤਾ ਹੋ ਗਈ। ਉਸ ਵੇਲੇ ਇਸ ਦੇ ਮਨ ਵਿੱਚ ਬੇਅੰਤ ਕਲਪਨਾ ਸੀ, ਤੜਫਦਾ ਪਿਆ ਸੀ ਮਨ। ਕਹਿਣ ਲੱਗਾ, ਹੇ ਪਾਰਸ, ਮੈਂ ਸੁਣਿਆ ਹੈ ਭਾਰਤ ਵਿੱਚ ਬੜੀਆਂ ਬੜੀਆਂ ਅਵਸਥਾਵਾਂ ਵਾਲੇ ਸਾਧੂ ਹਨ, ਮੈਂ ਵੀ ਕਿਸੇ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਤਾਂ ਪਾਰਸ ਨੇ ਕਿਹਾ, ਠੀਕ ਹੈ ਮਹਾਰਾਜ, ਇੱਥੇ ਇੱਕ ਮਹਾਤਮਾ ਰਹਿੰਦੇ ਨੇ ਰਾਵੀ ਦੇ ਕੰਢੇ ਤੇ, ਜੇ ਫੁਰਸਤ ਹੋਵੇ ਤਾਂ ਹੁਣੇ ਚੱਲੋ, ਨਹੀਂ ਤਾਂ ਕੱਲ ਨੂੰ ਚੱਲ ਪਵਾਂਗੇ। ਕਹਿਣ ਲੱਗਾ, ਕੱਲ ਹੀ ਚੱਲਾਂਗੇ। ਦੂਸਰੇ ਦਿਨ ਸਿਕੰਦਰ ਅਤੇ ਪਾਰਸ ਦੋਵੇਂ ਆਪਣੇ ਅੰਗ ਰਕਸ਼ਕ ਲੈ ਕੇ ਰਾਵੀ ਦੇ ਕੰਢੇ ਚੱਲ ਪੈਂਦੇ ਹਨ। ਜੰਗਲ ਦੇ ਵਿੱਚੋਂ ਲੰਘੀ ਜਾਂਦੇ ਨੇ। ਅੱਗੇ ਆ ਕੇ ਰਸਤਾ ਬਿਲਕੁਲ ਹੀ ਬੰਦ ਹੋ ਗਿਆ। ਸਿਕੰਦਰ ਕਹਿਣ ਲੱਗਾ, ਸੰਤਾਂ ਨੂੰ ਕਹਿ ਦੇਣਾ ਸੀ ਕਿ ਅਸੀਂ ਆਉਣਾ ਹੈ, ਰਾਹ ਬਣਵਾਉਂਦੇ ਸਾਡੇ ਵਾਸਤੇ। ਪਾਰਸ ਕਹਿਣ ਲੱਗਿਆ, ਮਹਾਰਾਜ, ਸੰਤ ਜਿਹੜੇ ਹੁੰਦੇ ਹਨ ਉਹਨਾਂ ਨੂੰ ਤੁਸੀਂ ਸਮਝ ਨਹੀਂ ਸਕੇ। ਉਹ ਮਨੁੱਖ ਤਾਂ ਹੋਇਆ ਹੀ ਨਹੀਂ ਕਰਦੇ। ਦੇਖਣ ਨੂੰ ਮਨੁੱਖ ਲੱਗਦੇ ਹਨ, ਪਰ ਕੁਝ ਉੱਚੀ ਆਤਮਾ ਹੋਇਆ ਕਰਦੇ ਹਨ, ਮਨੁੱਖਾਂ ਤੋਂ ਉਚੇਚੇ ਹੋਇਆ ਕਰਦੇ ਹਨ। ਉਹਨਾਂ ਨੂੰ ਗਰਜ ਨਹੀਂ ਹੁੰਦੀ ਕਿਸੇ ਨਾਲ ਵੀ। ਉਹ ਪਰਮੇਸ਼ਵਰ ਦੇ ਨਾਲ ਜੁੜੇ ਹੋਏ ਹੁੰਦੇ ਹਨ, ਸਾਰੀਆਂ ਚੀਜ਼ਾਂ ਦੇ ਮਾਲਕ ਹੁੰਦੇ ਨੇ।
ਕਿਸੇ ਦੀ ਪਰਵਾਹ ਨਹੀਂ ਕਰਦੇ, ਹਰ ਵਕਤ ਪਰਮਾਤਮਾ ਦੇ ਪਿਆਰ ਵਿੱਚ ਰਹਿੰਦੇ ਹਨ। ਵਾਹਿਗੁਰੂ ਦੇ ਪਿਆਰ ਵਿੱਚ ਹੱਸਦੇ ਵੀ ਨੇ, ਵਾਹਿਗੁਰੂ ਦੇ ਪਿਆਰ ਦੇ ਵਿਰਾਗ ਵਿੱਚ ਵੀ ਆਉਂਦੇ ਹਨ, ਵਾਹਿਗੁਰੂ ਦੇ ਪਿਆਰ ਵਿੱਚ ਚੁੱਪ ਵੀ ਕਰ ਜਾਂਦੇ ਹਨ। ਕੋਈ ਰਾਜਾ ਹੋਵੇ, ਕੋਈ ਰਾਣਾ ਹੋਵੇ, ਕੋਈ ਕਿੱਡਾ ਹੀ ਵੱਡਾ ਕਿਉਂ ਨਾ ਹੋਵੇ, ਕਿਸੇ ਦੀ ਪਰਵਾਹ ਨਹੀਂ ਉਹਨਾਂ ਨੂੰ ਹੋਇਆ ਕਰਦੀ, ਕਿਉਂਕਿ ਜੋ ਪਰਮਾਤਮਾ ਸਾਰੀ ਦੁਨੀਆ ਤੋਂ ਵੱਡਾ ਹੈ, ਉਹਨਾਂ ਨਾਲ ਬਣ ਗਈ ਹੈ ਉਹਨਾਂ ਦੀ। ਜਿਹਦੇ ਹਿਰਦੇ ਵਿੱਚ ਨਾਮ ਵਸ ਗਿਆ, ਉਹ ਵੱਡੀ ਅਵਸਥਾ ਵਾਲੇ ਹੋ ਜਾਂਦੇ ਹਨ। ਇਸ ਤਰ੍ਹਾਂ ਸਿਕੰਦਰ ਪਾਰਸ ਦੇ ਨਾਲ ਤੁਰਿਆ ਜਾਂਦਾ ਹੈ। ਅੱਗੇ ਕੀ ਦੇਖਦੇ ਹਨ ਕਿ ਇੱਕ ਬਹੁਤ ਪੁਰਾਣੀ ਝੌਂਪੜੀ ਆ ਗਈ, ਉਸ ਦੇ ਅੰਦਰ ਸੰਤ ਬੈਠੇ ਹਨ। ਸੰਤਾਂ ਨੇ ਵੀ ਦੇਖਿਆ ਕਿ ਸਾਹਮਣੇ ਦੀ ਰਾਜੇ ਆ ਰਹੇ ਹਨ ਅਤੇ ਵੇਖ ਕੇ ਮੂੰਹ ਪਰਾਂ ਕਰ ਲਿਆ। ਸਿਕੰਦਰ ਨੂੰ ਇਸ ਗੱਲ ਦਾ ਬੜਾ ਬੁਰਾ ਲੱਗਿਆ ਕਿ ਮੈਂ ਪੂਰੀ ਦੁਨੀਆ ਨੂੰ ਜਿੱਤਣ ਵਾਲਾ ਬਾਦਸ਼ਾਹ ਆਪ ਚੱਲ ਕੇ ਆਇਆ ਹਾਂ ਅਤੇ ਇਹਨਾਂ ਨੇ ਮੇਰੀ ਮਾਨ ਹਾਨੀ ਕਰ ਦਿੱਤੀ, ਮੇਰਾ ਸਤਿਕਾਰ ਨਹੀਂ ਕੀਤਾ। ਕਹਿਣ ਲੱਗਾ, ਇਸ ਦੇ ਹੁਣੇ ਟੁਕੜੇ ਕਰ ਦਿੰਦਾ ਹਾਂ। ਇਹ ਸੋਚ ਕੇ ਉਸਨੇ ਤਲਵਾਰ ਕੱਢ ਲਈ ਅਤੇ ਘੋੜਾ ਭਜਾਇਆ। ਸੰਤਾਂ ਨੇ ਇੱਕ ਨਿਗਾਹ ਹੀ ਕੀਤੀ ਕਿ ਘੋੜਾ ਉੱਥੇ ਹੀ ਖੜ ਗਿਆ, ਦੂਜਾ ਪੈਰ ਹੀ ਚੁੱਕ ਨਹੀਂ ਹੁੰਦਾ ਅਤੇ ਜਿਸ ਬਾਂਹ ਨਾਲ ਇਸਨੇ ਤਲਵਾਰ ਕੱਢੀ ਸੀ ਉਹ ਬਾਂਹ ਵੀ ਉੱਥੇ ਹੀ ਖੜ ਗਈ, ਹੇਠਾਂ ਹੀ ਨਹੀਂ ਹੁੰਦੀ। ਪੂਰੇ ਦਾ ਪੂਰਾ ਬੁੱਤ ਹੀ ਬਣ ਗਿਆ, ਹਿੱਲ ਹੀ ਨਹੀਂ ਹੁੰਦਾ। ਹੁਣ ਬੜਾ ਜ਼ੋਰ ਲਗਾਇਆ ਪਰ ਧੱਕ ਕਿੱਥੋਂ ਲਿਆਵੇ। ਇੱਕ ਪਾਸੇ ਸਾਰੀ ਸ੍ਰਿਸ਼ਟੀ ਦਾ ਬਾਦਸ਼ਾਹ ਬੈਠਾ ਹੈ ਅਤੇ ਇੱਕ ਪਾਸੇ ਮਾਮੂਲੀ ਜੀਵ ਹੈ ਜਿਹੜਾ ਸੰਸਾਰ ਨੂੰ ਜਿੱਤ ਕੇ ਇਹ ਸਮਝ ਰਿਹਾ ਹੈ ਕਿ ਮੇਰੇ ਨਾਲੋਂ ਦੁਨੀਆ 'ਚ ਹੋਰ ਕੋਈ ਵੱਡਾ ਨਹੀਂ। ਉਸ ਵੇਲੇ ਪਾਰਸ ਨੇ ਦੇਖਿਆ ਕਿ ਨਾ ਘੋੜਾ ਪੈਰ ਪੁੱਟਦਾ ਹੈ, ਨਾ ਇਸ ਦੀ ਬਾਂਹ ਥੱਲੇ ਹੁੰਦੀ ਹੈ, ਨਾ ਇਹ ਬੋਲਦਾ ਹੈ, ਇਹ ਤਾਂ ਬੁੱਤ ਬਣ ਗਿਆ ਹੈ। ਤਾਂ ਪਾਰਸ ਨੇ ਉਸਦੇ ਕੋਲ ਆ ਕੇ ਸਮਝਾਇਆ ਕਿ ਸੰਤਾਂ ਕੋਲ ਅਪਮਾਨ ਕਰਕੇ ਨਹੀਂ ਆਈਦਾ, ਸੰਤਾਂ ਕੋਲ ਤਾਂ ਨਿਮਰਤਾ ਨਾਲ ਆਈਦਾ ਹੈ। ਹੁਣ ਤੇਰਾ ਜ਼ੋਰ ਨਹੀਂ ਚੱਲ ਸਕਦਾ, ਨਾ ਹੀ ਤੇਰੀਆਂ ਫੌਜਾਂ ਦਾ ਇੱਥੇ ਜ਼ੋਰ ਚੱਲਣਾ ਹੈ। ਇਹਨਾਂ ਦੀ ਇੱਕ ਦ੍ਰਿਸ਼ਟੀ ਹੀ ਸਭ ਕੁਝ ਕਰ ਲੈਂਦੀ ਹੈ। ਤੂੰ ਹੁਣ ਇਹਨਾਂ ਦੇ ਚਰਨਾਂ ਵਿੱਚ ਬੇਨਤੀ ਹੀ ਕਰ। ਚਾਹੇ ਉਹ ਬੁੱਤ ਬਣਿਆ ਬੈਠਾ ਸੀ ਪਰ ਉਸ ਨੂੰ ਦੇਖ ਵੀ ਰਿਹਾ ਸੀ ਅਤੇ ਸੁਣ ਵੀ ਰਿਹਾ ਸੀ। ਜਦੋਂ ਉਸਨੇ ਇੰਨੀ ਗੱਲ ਸੁਣੀ ਤਾਂ ਆਪਣੇ ਮਨ ਵਿੱਚ ਹੀ ਆਪਣੀ ਭੁੱਲ ਦੀ ਖਿਮਾ ਮੰਗੀ ਅਤੇ ਕਿਹਾ ਕਿ ਮੈਂ ਤਾਂ ਦਰਸ਼ਨ ਕਰਨ ਆਇਆ ਹਾਂ। ਇਹ ਕਹਿਣ ਦੀ ਹੀ ਦੇਰ ਸੀ ਕਿ ਉਸ ਦਾ ਘੋੜਾ ਵੀ ਚੱਲ ਪਿਆ ਅਤੇ ਉਸ ਦਾ ਹੱਥ ਵੀ ਚੱਲ ਪਿਆ। ਉਸਨੇ ਤਲਵਾਰ ਮਿਆਨ 'ਚ ਪਾਈ ਅਤੇ ਜਾ ਕੇ ਨਮਸਕਾਰ ਕੀਤੀ। ਸੰਤ ਕਹਿਣ ਲੱਗੇ, ਕੀ ਗੱਲ ਬਈ, ਤੂੰ ਤਲਵਾਰਾਂ ਕੱਢਦਾ ਸੀ ਸਾਡੇ ਉੱਤੇ? ਪਾਰਸ ਕਹਿਣ ਲੱਗਾ, ਮਹਾਰਾਜ ਤੁਸੀਂ ਮੇਰੇ ਆਉਣ ਤੇ ਖੜੇ ਹੀ ਨਹੀਂ ਹੋਏ। ਸੰਤ ਕਹਿਣ ਲੱਗੇ, ਜੇ ਤੇਰਾ ਕੋਈ ਗੁਲਾਮ ਆਵੇ ਤੂੰ ਖੜਾ ਹੁੰਦਾ ਹੈ? ਸਿਕੰਦਰ ਕਹਿਣ ਲੱਗਾ, ਨਹੀਂ। ਸੰਤਾਂ ਨੇ ਕਿਹਾ, ਜੇ ਤੇਰੇ ਗੁਲਾਮਾਂ ਦਾ ਗੁਲਾਮ ਆ ਕੇ ਖੜਾ ਹੋ ਜਾਵੇ? ਸਿਕੰਦਰ ਕਹਿਣ ਲੱਗਾ, ਤਾਂ ਵੀ ਨਹੀਂ। ਤਾਂ ਫੇਰ ਸੰਤਾਂ ਨੇ ਕਿਹਾ, ਜੇ ਤੀਸਰੇ ਥਾਂ ਗੁਲਾਮ ਦਾ ਗੁਲਾਮ ਆ ਜਾਵੇ ਫਿਰ ਤੂੰ ਖੜਾ ਹੁੰਦਾ ਹੈ? ਸਿਕੰਦਰ ਕਹਿਣ ਲੱਗਾ, ਨਹੀਂ। ਸੰਤਾਂ ਨੇ ਕਿਹਾ, ਇਹੀ ਸਾਡੀ ਗੱਲ ਹੈ। ਸਿਕੰਦਰ ਕਹਿਣ ਲੱਗਾ, ਮਹਾਰਾਜ ਮੈਂ ਕੁਝ ਸਮਝਿਆ ਨਹੀਂ। ਸੰਤ ਕਹਿਣ ਲੱਗੇ, ਤੇਰਾ ਮਨ ਜਿਹੜਾ ਹੈ ਉਹ ਤ੍ਰਿਸ਼ਨਾ ਦੇ ਕਾਬੂ ਆਇਆ ਹੋਇਆ ਹੈ। ਤ੍ਰਿਸ਼ਨਾ ਵਿੱਚ ਤੇਰੇ ਇਹੀ ਚੱਲਦਾ ਹੈ ਕਿ ਮੈਂ ਸਾਰੀ ਸ੍ਰਿਸ਼ਟੀ ਤੇ ਰਾਜ ਕਰਾਂ, ਜਿੱਥੇ ਕੋਈ ਹੋਰ ਧਰਤੀ ਹੈ ਉੱਥੇ ਵੀ ਚਲਿਆ ਜਾਵਾਂ। ਇਸੇ ਤ੍ਰਿਸ਼ਨਾ ਦਾ ਗੁਲਾਮ ਤੇਰਾ ਮਨ ਹੈ ਅਤੇ ਉਸ ਮਨ ਦਾ ਗੁਲਾਮ ਤੂੰ ਹੈ।
ਤ੍ਰਿਸ਼ਨਾ ਤੇਰੇ ਮਨ ਦੇ ਉੱਤੇ ਹਾਵੀ ਹੈ, ਮਨ ਤੇਰੇ ਉੱਤੇ ਹਾਵੀ ਹੋ ਗਿਆ, ਇਸ ਲਈ ਤੂੰ ਤਾਂ ਤੀਸਰੇ ਨੰਬਰ ਦਾ ਗੁਲਾਮ ਹੈ, ਗੁਲਾਮ ਦੇ ਗੁਲਾਮ ਦਾ ਵੀ ਗੁਲਾਮ ਹੈ। ਪਰ ਸਾਡੇ ਕੋਲ ਜੋ ਤ੍ਰਿਸ਼ਨਾ ਹੈ, ਅਸੀਂ ਖੜਾਵਾਂ ਦੇ ਥੱਲੇ ਦੱਬ ਕੇ ਰੱਖੀ ਹੋਈ ਹੈ। ਸਾਨੂੰ ਕੋਈ ਲੋੜ ਨਹੀਂ ਕਿਸੇ ਦੀ। ਜਿਹੜੀਆਂ ਸਾਡੀਆਂ ਖੜਾਵਾਂ ਨੇ, ਇਹਨਾਂ ਦੀ ਗੁਲਾਮ ਹੈ ਤ੍ਰਿਸ਼ਨਾ, ਉਹ ਸਾਡੀ ਸੇਵਾ ਕਰਦੀ ਹੈ। ਤ੍ਰਿਸ਼ਨਾ ਤੇਰੇ ਮਨ ਤੇ ਹਾਵੀ ਹੈ, ਤੇਰਾ ਮਨ ਜੀਵ ਤੇ ਹਾਵੀ ਹੈ। ਫਿਰ ਦੇਖ ਲੈ ਤੇਰਾ ਨੰਬਰ ਕਿੱਥੇ ਹੈ, ਗੁਲਾਮਾਂ ਦਾ ਗੁਲਾਮ ਹੈ ਤੂੰ, ਤੇਰੇ ਆਏ ਤੇ ਮੈਂ ਕਿਵੇਂ ਖੜਾ ਹੋ ਜਾਵਾਂ? ਪਾਰਸ ਨੂੰ ਸਮਝ ਆ ਗਈ ਸਾਰੀ ਗੱਲ, ਨਮਸਕਾਰ ਕਰ ਦਿੱਤੀ ਇਸਨੇ ਕਿ ਸੱਚਮੁੱਚ ਹੀ ਆਪ ਅਸਲੀ ਸ੍ਰਿਸ਼ਟੀ ਦੇ ਰਾਜੇ ਹੋ। ਪੰਡਿਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨਾ ਕੋਏ। ਹੁਣ ਸਿਕੰਦਰ ਸੰਤਾਂ ਨੂੰ ਕਹਿਣ ਲੱਗਾ, ਮਹਾਰਾਜ ਮੈਂ ਤੁਹਾਨੂੰ ਕੁਝ ਦੇਣਾ ਚਾਹੁੰਦਾ ਹਾਂ। ਸੰਤ ਕਹਿਣ ਲੱਗੇ, ਸਾਨੂੰ ਲੋੜ ਹੀ ਨਹੀਂ, ਇੱਥੇ ਆਸ਼ਰਮ ਬਣਾ ਦਿੰਦਾ ਹਾਂ, ਫੁਹਾਰੇ ਲੱਗ ਜਾਣਗੇ, ਪਾਰਕ ਬਣ ਜਾਣਗੇ। ਸੰਤਾਂ ਨੇ ਕਿਹਾ, ਨਾ, ਮੱਖੀਆਂ ਦੀ ਬਹੁਤ ਇੱਥੇ ਭਰਮਾਰ ਹੋ ਜਾਏਗੀ। ਸਿਕੰਦਰ ਨੇ ਕਿਹਾ, ਮੈਂ ਆਸ਼ਰਮ ਬਣਾ ਦੇਵਾਂ। ਤਾਂ ਕਹਿਣ ਲੱਗੇ, ਗਰਜਾਂ ਵਾਲੇ ਬੰਦੇ ਮੱਖੀਆਂ ਰੂਪ ਸਾਡੇ ਆਲੇ ਦੁਆਲੇ ਹੋ ਜਾਣਗੇ, ਅਸੀਂ ਆਰਾਮ ਨਾਲ ਬੈਠੇ ਹਾਂ। ਫਿਰ ਕਹਿਣ ਲੱਗਾ, ਮੈਂ ਛਤਰ ਲਵਾ ਦਿੰਦਾ ਹਾਂ, ਲੰਗਰ ਚਲਾ ਦਿੰਦਾ ਹਾਂ। ਸੰਤ ਕਹਿਣ ਲੱਗੇ, ਕਿਸੇ ਚੀਜ਼ ਦੀ ਲੋੜ ਨਹੀਂ। ਰਾਜਾ ਕਹਿਣ ਲੱਗਾ, ਮੈਂ ਸੜਕ ਬਣਾ ਦਿੰਦਾ ਹਾਂ, ਹੇ ਮਹਾਰਾਜ ਕੁਛ ਤਾਂ ਅੰਗੀਕਾਰ ਕਰੋ। ਉਸ ਸਮੇਂ ਰਾਜਾ ਸੂਰਜ ਵੱਲ ਪਿੱਠ ਕਰੀ ਖੜਾ ਸੀ ਅਤੇ ਇਸ ਦਾ ਪਰਛਾਵਾਂ ਸੰਤਾਂ ਉੱਤੇ ਪੈ ਰਿਹਾ ਸੀ। ਸੰਤਾਂ ਨੇ ਕਿਹਾ, ਜੇ ਦੇਣਾ ਹੈ ਤਾਂ ਸਾਨੂੰ ਆਹੀ ਬਹੁਤ ਹੈ, ਤੂੰ ਪਾਸੇ ਹਟ ਜਾ, ਧੁੱਪ ਸਾਡੇ ਲਈ ਛੱਡ ਦੇ ਅਤੇ ਪਰਛਾਵਾਂ ਤੇਰਾ ਪਾਸੇ ਹੀ ਹੋ ਜਾਵੇ। ਉਸ ਵੇਲੇ ਬਹੁਤ ਨੀਵਾਂ ਹੋ ਗਿਆ ਰਾਜਾ ਕਿ ਸਾਧੂ ਸੱਚਮੁੱਚ ਹੀ ਸਾਰੀ ਸ੍ਰਿਸ਼ਟੀ ਦੇ ਰਾਜਾ ਹੁੰਦੇ ਹਨ। ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਇਸ ਨੂੰ ਤਾਂ ਕਿਸੇ ਚੀਜ਼ ਦੀ ਸੱਚਮੁੱਚ ਲੋੜ ਨਹੀਂ, ਇਹ ਸੱਚਮੁੱਚ ਹੀ ਪਰਮ ਸੁਖੀ ਹਨ। ਉਸਨੇ ਅੱਖਾਂ ਨੀਵੀਆਂ ਪਾਈਆਂ, ਨਮਸਕਾਰ ਕੀਤੀ ਅਤੇ ਵਾਪਸ ਆ ਗਿਆ। ਗੁਰੂ ਮਹਾਰਾਜ ਫਰਮਾਨ ਕਰਦੇ ਹਨ, ਪਿਆਰਿਓ, ਜਿਸ ਦੇ ਮਨ ਵਿੱਚ ਪਰਮੇਸ਼ਵਰ ਦਾ ਨਾਮ ਵਸ ਗਿਆ, ਉਹ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ। ਉਸ ਦਾ ਹੁਕਮ ਇੱਥੇ ਹੀ ਨਹੀਂ, ਦਰਗਾਹ ਵਿੱਚ ਵੀ ਚੱਲਦਾ ਹੈ। ਸੰਸਾਰ ਦੇ ਬਾਦਸ਼ਾਹ ਦਾ ਹੁਕਮ ਦਰਗਾਹ ਨਹੀਂ ਮੰਨਦੀ, ਸੰਸਾਰ ਦੇ ਬਾਦਸ਼ਾਹ ਦਾ ਹੁਕਮ ਹਵਾ ਨਹੀਂ ਮੰਨਦੀ, ਸੰਸਾਰ ਦੇ ਬਾਦਸ਼ਾਹ ਦਾ ਹੁਕਮ ਅੱਗ ਨਹੀਂ ਮੰਨਦੀ, ਸੰਸਾਰ ਦੇ ਬਾਦਸ਼ਾਹ ਦਾ ਹੁਕਮ ਪਾਣੀ ਨਹੀਂ ਮੰਨਦਾ, ਪੰਜ ਤੱਤਾਂ ਵਿੱਚੋਂ ਕੋਈ ਤੱਤ ਨਹੀਂ ਮੰਨਦਾ, ਨਾ ਕੋਈ ਬਿਮਾਰੀ ਮੰਨਦੀ ਹੈ, ਨਾ ਕੋਈ ਲਿਖਿਆ ਹੋਇਆ ਲੇਖ ਮੰਨਦਾ ਹੈ। ਫਿਰ ਉਸ ਦਾ ਰਾਜ ਕਿਹਦੇ ਤੇ ਹੋਇਆ? ਉਹ ਤਾਂ ਸਰੀਰਕ ਤੌਰ ਤੇ ਰਾਜਾ ਹੈ, ਕਿਸੇ ਹੋਰ ਸ਼ਕਤੀ ਦਾ ਰਾਜਾ ਤਾਂ ਨਾ ਹੋਇਆ। ਪਰ ਗੁਰੂ ਮਹਾਰਾਜ ਕਹਿੰਦੇ ਹਨ, ਇਹ ਜੋ ਰਾਜਾ ਹੈ ਜਿਸ ਦੇ ਹਿਰਦੇ ਵਿੱਚ ਨਾਮ ਵਸਿਆ ਹੈ, ਇਸ ਦਾ ਕਹਾ ਸਾਰੇ ਤੱਤ ਹੀ ਮੰਨਦੇ ਹਨ, ਦਰਗਾਹ ਵਿੱਚ ਇਸ ਦਾ ਹੁਕਮ ਚੱਲਦਾ ਹੈ। ਜੇਕਰ ਇਹ ਪੌਣ ਨੂੰ ਰੁਕਣ ਨੂੰ ਕਵੇ ਤਾਂ ਪੌਣ ਨੂੰ ਵੀ ਠਹਿਰਨਾ ਪੈਂਦਾ ਹੈ ਅਤੇ ਇਸੇ ਦਾ ਹੁਕਮ ਸਾਰੇ ਤੱਤਾਂ ਤੇ ਚੱਲਦਾ ਹੈ ਅਤੇ ਦਰਗਾਹ ਵਿੱਚ ਵੀ ਇਸੇ ਦਾ ਹੁਕਮ ਚੱਲਦਾ ਹੈ। ਸਾਰੀ ਸਗਲੀ ਸ੍ਰਿਸ਼ਟੀ ਦਾ ਰਾਜਾ ਹੀ ਇਹ ਕਹਿਲਾਉਂਦਾ ਹੈ। ਜਾ ਕਾ ਕਹਿਆ ਦਰਗਹਿ ਚਲੈ, ਸਿਉ ਕਿਉ ਨਦਰ ਲੈ ਆਵੈ ਤਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।